ਟਰੈਕਟਰ ਡਰਾਈਵਰ ਵੀ ਜੋਸ਼ ਚ ਆ ਜਾਂਦਾ ਹੈ। ਜੇ ਨੁਕਸਾਨ ਹੋ ਜਾਂਦਾ, ਫਿਰ ਆਪਾਂ ਨੂੰ ਪਤਾ ਕਿਵੇਂ ਨਜਿੱਠਣਾ ਪੈਂਦਾ। ਡਰਾਈਵਰ ਸ਼ਾਂਤਮਈ ਰਹੇ, ਜਿੰਨੀ ਉਹਦੀ ਸਪੀਡ ਹੈ ਟਰੈਕਟਰ ਦੀ ਉਨੀ ਰੱਖੇ ਕੰਟਰੋਲ 'ਚ। ਬਾਹਰ ਜਿੰਨਾ ਰੌਲਾ ਪੈਂਦਾ ਪਈ ਜਾਣ ਦਿਓ, ਆਪਦੇ ਮਾਰਚ ਚੋਂ ਟਰੈਕਟਰ ਪਾਸੇ ਨਹੀਂ ਕਰਨਾ ਤੁਸੀਂ। ਫਿਰ ਆਪਾਂ ਜਿਹੜਾ ਇੱਥੋਂ ਪੰਤਾਲੀ ਮਿੰਟ ਦਾ ਹੈ ਰਸਤਾ, ਭਾਵੇਂ ਆਥਣ ਹੋ ਜੇ ਭਾਵੇਂ ਰਾਤ ਹੋ ਜੇ, ਅਸੀਂ ਮੂਹਰੇ ਹੋਵਾਂਗੇ, ਜਿੱਥੇ ਕਹਾਂਗੇ ਰੁਕ ਜਾਓ, ਸਾਰਿਆਂ ਨੇ ਰੁਕਣਾ। ਸਹਿਮਤੀ ਹੈ ਤੁਹਾਡੀ ਸਾਰਿਆਂ ਦੀ?
ਬੋਲੇ ਸੋ ਨਿਹਾਲ।
ਕਈ ਵਾਰੀ ਜਿਹੜੇ ਵਿੱਚ ਬੰਦੇ ਹੋਣਗੇ ਗਰਮ ਖਿਆਲੀ ਹੁੰਦੇ ਨੇ, ਸਰਕਾਰ ਵਾੜ ਦਿੰਦੀ ਹੁੰਦੀ ਆ, ਉਹ ਕੋਸ਼ਿਸ਼ ਕਰੂਗੀ ਕਿ ਹੁਣ ਸਮਾਂ ਜੀ ਅੱਜ ਬਾਅਦ ਦੇ ਨਹੀਂ, ਤੁਹਾਡੇ ਆਗੂ ਡਰਦੇ ਆ। ਆਪਾਂ ਬਹੁਤ ਕੁਝ ਵੇਖਦੇ ਆ, ਆਪਾਂ ਨੂੰ ਸਾਰੇ ਭਾਰਤ ਦੇ ਜਿਹੜੇ ਸੰਗਠਨ ਇਸ ਮੋਰਚੇ ਤੇ ਸ਼ਾਮਲ ਹੈ, ਅਸੀਂ ਇਹ ਵੇਖ ਰਹੇ ਹਾਂ ਕਰਨਾਟਕ ਵਾਲਿਆਂ ਨਾਲ ਕੀ ਹੋਇਆ, ਮਹਾਰਾਸ਼ਟਰ ਨਾਲ ਕੀ ਹੋਇਆ, ਜਿਹੜੀ ਸਾਡੀ ਗੱਲਬਾਤ ਹੋ ਰਹੀ ਹੈ ਉਹਨਾਂ ਨਾਲ ਕੀ ਰਿਜ਼ਲਟ ਆਉਂਦਾ ਹੈ, ਉਹ ਸਾਰਾ ਕੁਝ ਸੋਚ ਕੇ ਅਸੀਂ ਕਹਿੰਦੇ ਆ ਆਪਾਂ ਨੂੰ ਵੀ ਕੋਈ ਹਰੀ ਝੰਡੀ ਦੇਣ ਵਾਲਾ ਤਾਂ ਬੈਠਾ, ਜਿੰਨੇ ਆਪਣੇ ਫੋਰਮ ਦੇ ਆਗੂ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹ ਆਪਾਂ ਨੂੰ ਮਿੰਟ ਮਿੰਟ ਤੇ ਕਹਿਣਗੇ ਹੁਣ ਰੁਕ ਜਾਓ, ਹੁਣ ਬਹਿ ਜਾਓ, ਹੁਣ ਵਧੋ। ਅਸੀਂ ਤੁਹਾਨੂੰ ਉਹੀ ਕੁਝ ਕਹਿੰਦੇ ਆ। ਤਾਂ ਆਪਾਂ ਨੂੰ ਮੈਂ ਇਹ ਕਹਿਣਾ ਵੀ ਜਿਹੜਾ ਮਾਰਚ ਹੈ ਆਪਾਂ ਟਿਕਾਅ ਦੇ ਨਾਲ, ਸਪੀਡ ਨਹੀਂ ਕਿਸੇ ਨੇ ਜ਼ਿਆਦਾ ਰੱਖਣੀ। ਕਿਸੇ ਦਾ ਵਹੀਕਲ ਥੋੜਾ ਭੱਜਣ ਵਾਲਾ ਹੁੰਦਾ, ਕਿਸੇ ਦਾ ਵਹੀਕਲ ਜ਼ਿਆਦਾ ਭੱਜਣ ਵਾਲਾ ਹੁੰਦਾ, ਕਿਸੇ ਕੋਲੇ ਪਿਕਅਪ ਹੋਣਾ, ਪਰ ਰਹਿਣਾ ਮਾਰਚ 'ਚ ਹੈ। ਗਲਤੀ ਨਾ ਕਰੋ, ਜੇ ਕਿਸੇ ਦੇ ਟਰੈਕਟਰ 'ਚ ਤੇਲ ਤੂਲ ਰਹਿੰਦਾ ਪਾਉਣ ਵਾਲਾ, ਸਾਰੇ ਆਪਦੇ ਤੇਲ ਦਾ ਪ੍ਰਬੰਧ ਕਰ ਲਓ। ਨਾਲ ਆਪਾਂ ਬੋਲਿਆ ਸੀ ਵੀ ਚਾਲੀ ਚਾਲੀ ਪੰਜਾਹ ਪੰਜਾਹ ਲੀਟਰ ਹਰੇਕ ਕੋਲੇ ਤੁਹਾਡੇ ਕੋਲੇ ਤੇਲ ਹੋਣਾ ਚਾਹੀਦਾ। ਆਪਾਂ ਟਾਈਮ ਕੀ ਹੋ ਗਿਆ? ਗਿਆਰਾਂ ਵੱਜ ਗਏ। ਕੁਛ ਜਿਹੜੇ ਆਗੂ ਸਾਡੇ ਕੋਟਬੁੱਢਾ ਜੀ ਆ, ਇੰਦਰਜੀਤ ਕੋਟਬੁੱਢਾ, ਖੋਸਾ, ਦੂਜੇ ਜਿਹੜੇ ਆਗੂ ਆ ਸਾਡੇ ਕੋਲੇ ਪੰਜ ਦਸ ਮਿੰਟਾਂ 'ਚ ਪਹੁੰਚਣਗੇ। ਮੇਰੀ ਬੇਨਤੀ ਹੈ ਹੁਣ ਸਾਰੇ ਕਰ ਲਓ ਤਿਆਰੀ, ਆਪਦਾ ਸਮਾਨ ਟਰੈਕਟਰ ਲਈ ਧਰ ਲਓ, ਆਪਾਂ ਅੱਧੇ ਕੁ ਘੰਟੇ ਨੂੰ ਚਾਲੇ ਪਾਵਾਂਗੇ। ਠੀਕ ਹੈ, ਗੇਟ ਤੇ ਅਸੀਂ ਮੂਹਰੇ ਹੋਵਾਂਗੇ। ਇੱਥੋਂ ਤੁਹਾਨੂੰ ਦਾ ਮਤਲਬ ਜਿੰਨੇ ਵੀ ਸਮਾਨ ਆਸੇ-ਪਾਸੇ ਪਿਆ, ਜ਼ਿਆਦਾ ਧਿਆਨ ਖਾਣ ਕੰਨੀ ਨਾ ਕਰਿਆ ਕਰੋ। ਸਾਰੇ ਚੌਲ ਖਾਈ ਜਾਂਦੇ, ਉਹਦੇ ਮੂਹਰੇ ਅਥਰੂ ਗੈਸ ਆ ਕੇ ਪਾਣੀ ਕਿੱਥੋਂ ਪੀਓਗੇ? ਖਿਆਲ ਰੱਖਿਆ ਕਰੋ ਮਾੜਾ ਮੋਟਾ ਭੱਜਣ ਭੁੱਜਣ ਵਾਲਾ, ਤੁਰਨ ਵਾਲਾ। ਤਾਂ ਆਪਦੇ ਟਰੈਕਟਰ ਵਾਲੀਆਂ ਤਿਆਰ ਕਰ ਲਓ, ਪਰਮਾਤਮਾ ਮਿਹਰ ਕਰੂਗੀ, ਮੋਰਚਾ ਜਿੱਤ ਕੇ ਮੁੜਾਂਗੇ। ਧੰਨਵਾਦ।
ਹਾਂਜੀ ਦੋਸਤੋ, ਚੱਲ ਪਏ ਨੇ ਕਿਸਾਨ ਦਿੱਲੀ ਨੂੰ ਮਹਿਲਾ ਚੌਂਕ ਤੋਂ। ਵੀਡੀਓ ਸ਼ੇਅਰ ਕਰਿਓ ਦੋਸਤੋ, ਦੇਖ ਸਕਦੇ ਹੋਗੇ।